ਬਾਈ, ਇੱਕ ਲਿਸਟ ਘੁੰਮ ਰਹੀ ਆ ਫੇਸਬੁੱਕ ਦੇ ਉੱਪਰ ਕਾਫੀ ਪੰਦਰਾਂ ਬੰਦਿਆਂ ਦੀ। ਇਹ ਲਿਸਟ ਬਘੇਲੇ ਨੇ ਪਾਈ ਆ ਪਹਿਲਾਂ ਤਾਂ ਆਪਣੀ ਫੇਸਬੁੱਕ ਆਈਡੀ ਤੋਂ। ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ, ਇਹ ਹੈਗੀ ਆ ਲਿਸਟ ਪੂਰੀ ਵੀਹ ਬੰਦਿਆਂ ਦੀ। ਇਹ ਉਹ ਲਿਸਟ ਆ ਜਦੋਂ ਗੁਰਪ੍ਰੀਤ ਹਰੀਨੌ ਬਾਈ ਦਾ ਕਤਲ ਹੋਇਆ, ਉਸ ਤੋਂ ਬਾਅਦ ਇਹ ਵੀਹ ਬੰਦਿਆਂ ਦੀ ਲਿਸਟ ਜਦੋਂ ਜਾਰੀ ਹੋਈ ਆ, ਇਹ ਹੋਮ ਡਿਪਾਰਟਮੈਂਟ ਤੇ ਆਪਣੇ ਪੁਲਿਸ ਡਿਪਾਰਟਮੈਂਟ ਨੇ ਕੀਤੀ ਸੀ ਜਾਰੀ, ਨਾ ਕਿ ਇਹ ਲਿਸਟ ਕੋਈ ਘਰੇ ਬਣਾਈ ਹੋਈ ਆ। ਇਹ ਉਹ ਵੀਹ ਬੰਦਿਆਂ ਦੀ ਲਿਸਟ ਆ ਜਿਹੜਾ Amrit\pal ਦਾ ਵਿਰੋਧ ਕਰਦੇ ਸੀ ਜਾਂ ਉਹਦੇ ਵਿਚਾਰਾਂ ਦੇ ਨਾਲ ਸਹਿਮਤ ਨਹੀਂ ਸੀਗੇ, ਠੀਕ ਨਹੀਂ? ਇਹ ਉਹ ਬੰਦਿਆਂ ਦੀ ਵੀਹ ਬੰਦਿਆਂ ਦੀ ਲਿਸਟ ਆ। ਇਹਦੇ ਵਿੱਚ ਕਿਸੇ ਨੇ ਕੋਈ ਇਹ ਨਹੀਂ ਹੈਗਾ ਕਿ ਆਪਣਾ ਨਾਮ ਆਪ ਪਵਾਇਆ ਵਾ। ਨਾ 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 ਨਾ। ਇਹ ਮੈਂ ਤਾਂ ਹੀ ਪਹਿਲਾਂ ਕਿਹਾ ਕਿ ਭਾਈ ਮੈਨੂੰ ਵੀ ਸਵੇਰ ਦੇ ਬੜੇ ਫੋਨ ਆ ਰਹੇ ਆ ਕਿ ਆਹ ਲਿਸਟ ਪਾਈ ਆ ਬਘੇਲੇ ਨੇ ਇੱਕ ਪੰਦਰਾਂ ਬੰਦਿਆਂ ਦੀ। ਪਹਿਲਾਂ ਤਾਂ ਮੈਂ ਕਲੀਅਰ ਕਰ ਦਵਾਂ, ਇਹ ਜਿਹੜੀ ਲਿਸਟ ਬਘੇਲੇ ਨੇ ਪੰਦਰਾਂ ਬੰਦਿਆਂ ਦੀ ਪਾਈ ਆ ਨਾ, ਇਹ ਪੰਦਰਾਂ ਨਹੀਂ ਹੈਗੇ, ਵੀਹ ਜਾਣਿਆਂ ਦੀ ਲਿਸਟ ਆ, ਠੀਕ ਨਹੀਂ? ਇਹ ਲਿਸਟ ਵੀਹ ਬੰਦਿਆਂ ਦੀ ਜਦੋਂ ਜਾਰੀ ਹੋਈ ਆ, ਗੁਰਪ੍ਰੀਤ ਹਰੀਨੌ ਬਾਈ ਦੇ ਜਦੋਂ ਗੋਲੀਆਂ ਵੱਜੀਆਂ ਨੇ, ਉਸ ਤੋਂ ਕਤਲ ਤੋਂ ਬਾਅਦ ਲਿਸਟ ਜਾਰੀ ਹੋਈ ਆ। ਇਹ ਲਿਸਟ ਵੀ ਜਾਰੀ ਜਿਹਨੇ ਕਿਹਨੇ ਕੀਤੀ ਆ? ਹੋਮ ਡਿਪਾਰਟਮੈਂਟ ਨੇ, ਪੰਜਾਬ ਪੁਲਿਸ ਵਾਲਿਆਂ ਨੇ, ਆਪਣੇ ਇੰਟੈਲੀਜੈਂਸ ਵਾਲਿਆਂ ਨੇ। ਇਹ ਵੀਹ ਬੰਦੇ ਉਹ ਨੇ ਜਿਹੜੇ Amrit\pal ਨਾਲ ਸਹਿਮਤ ਨਹੀਂ ਹੈਗੇ ਤੇ ਉਹਦੇ ਵਿਚਾਰਾਂ ਨਾਲ ਸਹਿਮਤ ਨਹੀਂ ਹੈਗੇ ਤੇ ਕਿਸੇ ਤਰ੍ਹਾਂ ਉਹਦਾ ਵਿਰੋਧ ਕਰਦੇ ਆ। ਇਹ ਉਹ ਵੀਹ ਬੰਦੇ ਦੀ ਲਿਸਟ ਆ। ਪਰ ਇਹਨੇ ਬਘੇਲੇ ਨੇ ਕੀ ਕੀਤਾ, ਪੰਦਰਾਂ ਬੰਦੇ ਦੀ ਲਿਸਟ ਪਾ ਕੇ ਤੇ ਦੋ ਤਿੰਨ ਬੰਦੇ ਉੱਪਰ ਹੈਸ਼ਟੈਗ ਕਰਕੇ, ਟੈਗ ਕਰਕੇ ਤੇ ਲਿਖਿਆ ਵਾ ਕਿ ਇਹਨਾਂ ਨੇ ਆਪਣਾ ਨਾਮ ਪਵਾਇਆ। ਪਹਿਲੀ ਗੱਲ ਬਘੇਲੇ, ਇਹ ਤਾਂ ਸਾਬਤ ਤਾਂ ਕਰਦੇ ਬਘੇਲੇ ਕਿ ਜਿਹੜੀ ਵੀਹ ਬੰਦੇ ਦੀ ਲਿਸਟ ਆ ਬਣੀ ਆ, ਇਹ ਬੰਦਿਆਂ ਨੇ ਆਪ ਬਣਾਈ ਆ। ਪਹਿਲਾਂ ਤਾਂ ਇਹ ਸਾਬਤ ਕਰ। ਦੂਜੀ ਗੱਲ ਇਹ ਸਾਬਤ ਕਰ ਕਿ ਜਿਹੜੀ ਐਨ ਐਸ ਏ ਵੱਧ ਰਹੀ ਆ, ਉਹਦੇ ਵਿੱਚ ਇਹਨਾਂ ਵੀਹ ਬੰਦਿਆਂ ਦਾ ਕੋਈ ਹੱਥ ਆ, ਉਹ ਸਾਬਤ ਕਰ, ਉਹ ਵੀ ਸਾਬਤ ਕਰ। ਮੈਂ ਪਰ ਵੀਹ ਨਹੀਂ ਕਹੂੰਗਾ, ਉੱਨੀ ਕਹੂੰਗਾ। ਉੱਨੀ ਵੀ ਨਹੀਂ, ਮੈਂ ਤਾਂ ਅਠਾਰਾਂ ਹੀ ਗਿਣੂੰਗਾ, ਠੀਕ ਨਹੀਂ? ਅਠਾਰਾਂ ਇਸ ਹਿਸਾਬ ਨਾਲ ਗਿਣੂੰਗਾ ਕਿਉਂਕਿ ਵੀਹ ਵੀਹਾਂ ਦੇ ਵਿੱਚੋਂ ਗੁਰਪ੍ਰੀਤ ਹਰੀਨੌ ਬਾਈ ਦੇ ਵੱਜ ਗਈਆਂ ਗੋਲੀਆਂ, ਉੱਨੀ ਰਹਿ ਗਏ। ਉੱਨੀਆਂ ਚੋਂ ਇੱਕ ਬੰਦਾ ਜਿਹਦਾ ਮੈਂ ਤੁਹਾਨੂੰ ਪਤਾ ਮੈਂ ਨਾਂ ਨਹੀਂ ਲੈਣਾ ਹੁਣ, ਉਹ ਉਧਰ ਆ, ਮੈਂ ਉਹ ਉਹਨਾਂ ਵੱਲ ਹੀ ਆ ਉਹ, ਠੀਕ ਨਹੀਂ? ਮੈਂ ਨਾਂ ਨਹੀਂ ਲੈਣਾ, ਛੱਡੋ ਉਹਦੀ, ਠੀਕ ਨਹੀਂ? ਜਿਹੜੇ ਜਿਹੜੇ ਰਾਹ ਜਾਣੇ ਨਹੀਂ ਹੈਗਾ, ਆਪਾਂ ਗੱਲ ਵੀ ਕਰਨੀ, ਉਹ ਤਾਂ ਉਹਦੇ ਉਹਨਾਂ ਵੱਲ ਹੀ ਆ, ਚਾਹੇ ਲਿਸਟ 'ਚ ਉਹਦਾ ਨਾਮ ਹੈਗਾ ਵਾ, ਸਾਨੂੰ ਵੀ ਪਤਾ ਵਾ, ਪਰ ਉਹ ਹੈਗਾ ਉਹਨਾਂ ਵੱਲ ਹੀ ਆ, ਠੀਕ ਨਹੀਂ? ਉਹ ਆਉਣ ਵਾਲੇ ਦਿਨਾਂ ਵਿੱਚ ਵੀ ਮੈਂ ਇਹ ਕਲੀਅਰ ਕਰੂੰਗਾ ਕਿ ਵੀਹ ਬੰਦਿਆਂ ਦੀ ਜਿਹੜੀ ਲਿਸਟ ਤਿਆਰ ਹੋਈ ਆ ਨਾ, ਸਾਨੂੰ ਕਦੋਂ ਪਤਾ ਲੱਗੀ ਤੇ ਉਸ ਬੰਦੇ ਨੂੰ ਕਿਵੇਂ ਪਹਿਲਾਂ ਪਤਾ ਸੀਗੀ। ਇਹ ਆਉਣ ਵਾਲੇ ਦਿਨਾਂ 'ਚ ਮੈਂ ਕਲੀਅਰ ਕਰੂੰਗਾ ਵਿਦ ਫੈਕਟ, ਵਿਦ ਫੈਕਟ ਮੈਂ ਕਲੀਅਰ ਕਰਨੀ ਆ ਕਿ ਇਹ ਲਿਸਟ ਤਾਂ ਸਾਨੂੰ ਤਾਂ ਬਾਅਦ ਚੋਂ ਪਤਾ ਲੱਗੀ, ਉਸ ਬੰਦੇ ਨੂੰ ਕਿਵੇਂ ਪਤਾ ਪਹਿਲਾਂ ਪਤਾ ਲੱਗ ਗਈ, ਠੀਕ ਹੈ? ਜਿਹੜੀ ਇਹ ਅਠਾਰਾਂ ਬੰਦਿਆਂ ਦੀ ਲਿਸਟ ਜਾਰੀ ਹੋਈ ਆ ਨਾ, ਇਹ ਗੁਰਪ੍ਰੀਤ ਹਰੀਨੌ ਬਾਈ ਦੇ ਕਤਲ ਤੋਂ ਬਾਅਦ ਜਾਰੀ ਹੁੰਦੀ ਆ। ਹਰੇਕ ਨੂੰ ਬੁਲਾ ਕੇ ਤੇ ਹਰੇਕ ਨੂੰ ਦੱਸਿਆ ਜਾਂਦਾ ਵਾ ਕਿ ਭਾਈ ਤੁਸੀਂ ਸਿਕਿਉਰਿਟੀ ਲੈ ਲਓ ਤੇ ਤੁਹਾਡੀ ਜਾਨ ਨੂੰ ਖਤਰਾ ਵਾ, ਕੋਈ ਕੋਈ ਵੀ ਭਾਣਾ ਵਰਤ ਸਕਦਾ ਵਾ, ਠੀਕ ਨਹੀਂ? ਤੇ ਇਹ ਹੁਣ ਬਘੇਲੇ ਹੁਣੀ ਇਹ ਲਿਖ ਰਹੇ ਨੇ ਕਿ ਜਿਹੜੀ Amrit\pal ਦੀ ਐਨ ਐਸ ਏ ਵਧੀ ਆ, ਉਹਦੇ ਵਿੱਚ ਇਹਨਾਂ ਬੰਦਿਆਂ ਦਾ ਹੱਥ ਆ। ਮੈਂ ਬਘੇਲੇ ਨੂੰ ਓਪਨ ਚੈਲੰਜ ਦਿੰਨਾ ਵੈਸੇ ਤਾਂ ਸਾਰੇ ਤਕਰੀਬਨ ਪੋਸਟਾਂ ਵੀ ਪਾ ਰਹੇ ਆ। ਮੇਰਾ ਬਘੇਲੇ ਨੂੰ ਚੈਲੰਜ ਆ, ਜਾਂ ਇਹ Amrit\pal ਦੇ ਵਕੀਲ ਜਿਹੜੇ ਵੀ ਹੈਗੇ, ਜਾਂ ਇਹਨਾਂ ਦੀ ਜਿਹੜੀ ਪਾਰਟੀ ਆ, ਜਾਂ ਜਿਹੜਾ ਵੀ ਇਹਨਾਂ ਦੀ ਪਾਰਟੀ ਦੇ ਅੱਗੇ ਮੈਂਬਰ ਨੇ, ਜਿੰਨੇ ਵੀ ਇਹਨਾਂ ਦੇ ਵਕੀਲ ਨੇ ਸਾਰੇ, ਉਹਨਾਂ ਨੂੰ ਚੈਲੰਜ ਆ ਕਿ ਭਾਈ ਤੁਸੀਂ ਦਿਖਾ ਦਿਓ ਇਹਨਾਂ ਅਠਾਰਾਂ ਬੰਦਿਆਂ ਦੇ ਵਿੱਚੋਂ ਕਿਸੇ ਨੇ ਵੀ ਕੋਈ ਲੈਟਰ ਦਿੱਤੀ ਹੋਵੇ Amrit\pal ਦੀ ਐਨਐਸਏ ਨੂੰ ਲੈ ਕੇ, ਜਾਂ ਕਿਸੇ ਨੇ ਕੋਈ ਰਿਟ ਪਾਈ ਹੋਵੇ। ਅਠਾਰਾਂ ਬੰਦਿਆਂ ਦੀ, ਮੈਂ ਵਿੱਚ ਦੋ ਬੰਦੇ ਕੱਢਤੇ ਆ, ਕਿਉਂਕਿ ਇੱਕ ਸਾਡੇ ਭਰਾ ਦੇ ਗੋਲੀਆਂ ਵੱਜ ਗਈਆਂ, ਦੂਜਾ ਤਾਂ ਬੰਦਾ ਰਲੀ ਇਹਨਾਂ ਦੇ ਨਾਲ ਹੋਇਆ ਵਾ, ਠੀਕ ਨਹੀਂ? ਇੱਕ ਭਰਾ ਦੇ ਸਾਡੇ ਤੇ ਗੋਲੀਆਂ ਵੱਜੀਆਂ ਗੁਰਪ੍ਰੀਤ ਦੇ। ਉਹ ਅਠਾਰਾਂ ਬੰਦਿਆਂ ਦੇ ਵਿੱਚੋਂ ਤੁਸੀਂ ਇੱਕ ਬੰਦੇ ਦਾ ਵੀ ਦਿਖਾ ਦਿਓ ਕਿਸੇ ਨੇ ਹਾਂ ਵੀ ਆਪਣੇ ਕੋਰਟ ਦੇ ਵਿੱਚ ਕੋਈ ਅਰਜ਼ੀ ਲਾਈ ਹੋਵੇ ਜਾਂ ਕੁਝ ਹੋਰ ਕਿਹਾ ਹੋਵੇ ਜਾਂ ਪੁਲਿਸ ਡਿਪਾਰਟਮੈਂਟ ਕੋਲ ਕੋਈ ਲੈਟਰ ਦਿੱਤੀ ਹੋਵੇ। ਵੀਹ ਬੰਦਿਆਂ ਦੀ ਲਿਸਟ ਤਾਂ ਆਪ ਜਾਰੀ ਕੀਤੀ ਹੈ ਹੋਮ ਡਿਪਾਰਟਮੈਂਟ ਨੇ। ਇਹ ਲੋਕ ਜਿਹੜੇ ਨੇ ਸਾਨੂੰ ਲਿਖ ਰਹੇ ਨੇ ਤੁਹਾਨੂੰ ਕੀ ਖਤਰਾ ਜੀ, ਤੁਹਾਨੂੰ ਕੀ ਖਤਰਾ। ਫਿਰ ਮੈਨੂੰ ਇੱਕ ਗੱਲ ਦੱਸੋ, ਸਾਨੂੰ ਮੈਂ ਤਾਂ ਕਦੇ ਕਿਹਾ ਹੀ ਨਹੀਂ ਮੈਨੂੰ ਖਤਰਾ ਵਾ Amrit\pal ਤੋਂ, ਮੈਂ ਤਾਂ ਕਦੇ ਕਿਹਾ ਹੀ ਨਹੀਂ। ਜੇ ਖਤਰਾ ਹੁੰਦਾ ਮੈਨੂੰ, ਮੈਂ ਕਹਿੰਦਾ ਹੁੰਦਾ ਕਿ ਮੈਨੂੰ ਖਤਰਾ ਵਾ, ਮੈਨੂੰ ਆਪਣੀ ਜਾਨ ਦੀ ਪਰਵਾਹ ਆ, ਫਿਰ ਮੈਂ ਵੀ ਨਾ ਸਿਕਿਉਰਿਟੀ ਲੈ ਲੈਂਦਾ। ਇੱਥੇ ਕਈ ਹੋਰ ਬੰਦੇ ਹੈਗੇ ਜਿਨ੍ਹਾਂ ਨੂੰ ਹਾਂ ਵੀ ਨਹੀਂ ਹੈਗਾ, ਜਿਹੜੇ ਕਹਿੰਦੇ ਨੇ ਭਾਈ ਅਸੀਂ ਵਿਚਾਰਾਂ ਨਾਲ ਨਹੀਂ ਸਹਿਮਤ, ਨਹੀਂ ਸਹਿਮਤ, ਠੀਕ ਨਹੀਂ। ਪਰ ਮੈਨੂੰ ਇੱਕ ਗੱਲ ਦੱਸੋ, ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਜਾਨ ਤੋਂ ਕੀ ਖਤਰਾ, Amrit\pal ਨੇ ਕੀ ਕਰ ਉਹ ਕਰਤਾ ਨਾ, ਹਰੀਨੌ ਬਾਈ ਦਾ ਕਤਲ ਹੋਇਆ ਨਾ ਗੁਰਪ੍ਰੀਤ ਦਾ, ਉਹ ਕੋਈ ਏਆਈ ਨਾਲ ਤਾਂ ਕਤਲ ਹੋਇਆ ਨਹੀਂ ਹੈਗਾ, ਕਿਉਂਕਿ ਤੁਹਾਡੇ ਕੋਲ ਤਾਂ ਇੱਕ ਹੀ ਕੰਮ ਹੁੰਦਾ ਏਆਈ। ਹੁਣ ਉਹ ਕਤਲ ਆ ਜਿਹੜਾ ਗੁਰਸਿੱਖ ਦਾ ਹੋਇਆ, ਇੱਕ ਬੇਕਸੂਰ ਇੱਕ ਬੇਕਸੂਰ ਗੁਰਸਿੱਖ ਦਾ ਜਿਹੜਾ ਕਤਲ ਹੋਇਆ ਗੁਰਪ੍ਰੀਤ ਬਾਈ ਦਾ, ਉਹ ਏਆਈ ਨਾਲ ਨਹੀਂ ਹੋਇਆ, ਉਹ ਗੋਲੀਆਂ ਨਾਲ ਹੋਇਆ। ਘਰ ਵੜ ਕੇ ਗੋਲੀਆਂ ਮਾਰੀਆਂ ਨੇ, ਮਰ ਮਰਵਾਈਆਂ ਕਿਹਨੇ? Amrit\pal ਨੇ। ਨਾਮ ਕਿਹਦਾ ਆਇਆ? Amrit\pal ਦਾ। ਤੁਸੀਂ ਸਾਨੂੰ ਜਿਹੜੇ ਇਹ ਲਿਖ ਰਹੇ ਆ, ਸਾਨੂੰ ਟੈਗ ਕਰਕੇ ਪੋਸਟਾਂ ਪਾ ਰਹੇ ਆ, ਤੁਹਾਨੂੰ ਕੀ ਖਤਰਾ Amrit\pal ਨਾਲ ਫਲਾਣਾ ਧਮਕਾ ਲਿਖ ਰਹੇ ਹੋ। ਖਤਰਾ ਕਿਸੇ ਨੂੰ ਨਹੀਂ ਹੁੰਦਾ, ਪਰ ਪਤਾ ਨਹੀਂ ਨਾ ਹੁੰਦਾ ਕਿ ਕਿਹਨੇ ਪਿੱਠ 'ਚ ਵਾਰ ਕਾ ਪਿੱਠ 'ਚ ਵਾਰ ਕੀਤਾ ਇਹਨੇ। ਜਾਂ ਤਾਂ ਜੇ ਸੂਰਮਾ, ਸੂਰਮਾ ਤਾਂ ਕਿਹੜੇ ਪਾਸੇ ਹੋਇਆ ਇਹ, ਮੈਂ ਤਾਂ ਸੂਰਮਾ ਮੰਨਦਾ ਨਹੀਂ, ਕਿਉਂਕਿ ਲੀਰਾਂ ਦਾ ਤੇ ਸੂਰਮਿਆਂ ਦਾ ਪਤਾ ਹੁੰਦਾ। ਜਿਹੜੇ ਸੂਰਮੇ ਆ ਨਾ, ਉਹ ਮੈਦਾਨ ਛੱਡ ਕੇ ਰੇੜਿਆਂ ਤੇ ਭੱਜਦੇ ਨਹੀਂ ਹੈਗੇ। ਜਿਹੜੇ ਸੂਰਮੇ ਹੁੰਦੇ ਆ ਨਾ, ਮੈਦਾਨ ਛੱਡ ਕੇ ਰੇੜਿਆਂ ਤੇ ਭੱਜਦੇ ਨਹੀਂ ਹੈਗੇ। ਕਈ ਖੇਤਾਂ 'ਚ ਭੱਜੇ ਫਿਰਦੇ ਸੀ, ਪੁਲਿਸ ਪੈ ਗਈ ਮਗਰ, ਪੁਲਿਸ ਪੈ ਗਈ, ਕਈ ਫਿਰਦੇ ਸੀਗੇ ਰੇੜਿਆਂ ਤੇ ਭੱਜੇ। ਜਿਹੜੇ ਸੂਰਮੇ ਹੁੰਦੇ ਕਦੇ ਮੈਦਾਨ ਨਹੀਂ ਛੱਡਦੇ, ਚਾਹੇ ਇਕੱਲੇ ਵੀ ਰਹਿ ਜਾਣ, ਠੀਕ ਨਹੀਂ? ਉਹ ਜਿਹੜੇ ਮੈਦਾਨ ਛੱਡ ਕੇ ਭੱਜਦੇ ਉਹ ਲੀਰਾਂ ਹੁੰਦੀਆਂ ਨੇ। ਲੀਰਾਂ ਤੋਂ ਖਤਰਾ ਇਸ ਕਰਕੇ ਹੁੰਦਾ ਵਾ ਕਿ ਉਹ ਆਪ ਤਾਂ ਕੁਝ ਕਰਨ ਜੋਗੀਆਂ ਹੁੰਦੀਆਂ ਨਹੀਂ, ਪਰ ਜਿਹੜੇ ਉਹਨਾਂ ਨੇ ਪੈਸੇ ਇਕੱਠੇ ਕੀਤੇ ਹੁੰਦੇ, ਠੱਗੀਆਂ ਠੋਰੀਆਂ, ਹੋਰ ਬਥੇਰਾ ਕੁਝ ਕੀਤਾ ਆਪਣੇ, ਤੁਹਾਨੂੰ ਵੀ ਪਤਾ ਹੀ ਆ, ਲੁੱਟਾਂ ਖੋਹਾਂ, ਹੋਰ ਬਥੇਰਾ ਕੁਝ ਆ ਰਿਹਾ ਵਾ, ਲੋਕਾਂ ਦੇ ਹੱਕ ਦੇ ਪੈਸੇ ਖਾਦੇ ਹੋਏ ਨੇ। ਉਹ ਲੀਰਾਂ ਜਿਹੜੀਆਂ, ਉਹ ਹਰਾਮ ਦਾ ਪੈਸਾ ਜਿਹੜਾ ਇਕੱਠਾ ਕੀਤਾ ਹੋਇਆ, ਉਹ ਹਰਾਮ ਦਾ ਪੈਸਾ ਹੁਣ ਅੱਗੇ ਯੂਜ਼ ਤਾਂ ਕਰਨਾ ਹੀ ਆ ਨਾ। ਉਹ ਯੂਜ਼ ਕਿਵੇਂ ਕਰਨਾ? ਕਤਲ ਕਰਾਉਣ ਲਈ। ਕਤਲ ਕਰਵਾਓ, ਪੈਸੇ ਦਿਓ ਤਾਂ ਕਤਲ ਕਰਵਾ ਲਓ, ਠੀਕ ਨਹੀਂ? ਫਿਰ ਇਹ ਗੱਲ ਇਹ ਹੁੰਦੀ ਆ, ਤੁਸੀਂ ਕਹਿੰਦੇ ਹੋ ਤੁਹਾਨੂੰ ਬਾਈ ਖਤਰਾ ਨਹੀਂ ਹੁੰਦਾ। ਤੁਸੀਂ ਇਹ ਦੱਸੋ, ਗੁਰਪ੍ਰੀਤ ਹਰੀਨੌ ਬਾਈ ਦਾ ਕਤਲ ਹੋਇਆ ਕਿ ਨਹੀਂ ਹੋਇਆ?
ਇੱਕ ਬੇਕਸੂਰ ਗੁਰਸਿੱਖ ਦਾ ਕਤਲ ਹੋਇਆ ਕਿ ਨਹੀਂ ਹੋਇਆ? ਉਹਦੇ ਘਰ ਜਾ ਕੇ ਪੁੱਛੋ, ਉਹਦੇ ਪਰਿਵਾਰ ਨੂੰ, ਉਹਦੇ ਬਜ਼ੁਰਗ ਮਾਪਿਓ ਨੂੰ ਪੁੱਛੋ, ਉਸ ਭੈਣ ਨੂੰ ਪੁੱਛੋ, ਉਸ ਬੱਚੇ ਨੂੰ ਪੁੱਛੋ ਅੱਠ ਸਾਲ ਦੇ ਨੂੰ, ਕਤਲ ਹੋਇਆ ਕਿ ਨਹੀਂ ਹੋਇਆ ਉਹਨਾਂ ਨੂੰ? ਹੋਇਆ ਨਾ ਕਤਲ, ਤਾਂ ਗੋਲੀਆਂ ਤਾਂ ਵੱਜੀਆਂ ਨੇ, ਕੋਈ ਏਆਈ ਨਾਲ ਤਾਂ ਗੋਲੀਆਂ ਵੱਜੀਆਂ ਨਹੀਂ ਹੈਗੀਆਂ, ਠੀਕ ਨਹੀਂ? ਨਾਮ ਕਿਹਦਾ ਆਇਆ? Amrit\pal ਦਾ, ਜਿਹੜੇ ਨਸ਼ੇੜੀਆਂ ਨੂੰ ਪੈਸੇ ਦਿੱਤੇ ਗਏ ਕਤਲ ਕਰਨ ਲਈ, ਜਿਹੜਾ ਕੁਝ ਹੋਇਆ ਵਾ, ਠੀਕ ਨਹੀਂ ਹੋਇਆ ਨਾ ਕਤਲ ਤਾਂ ਹੋਇਆ ਨਾ। ਤੁਸੀਂ ਸਾਨੂੰ ਲਿਖ ਰਹੇ ਹੋ। ਫਿਰ ਮੈਨੂੰ ਇੱਕ ਗੱਲ ਦੱਸੋ, ਮੇਰੀ ਗੱਲ ਸੁਣ ਲਓ ਭਾਈ, ਮੈਂ ਨਹੀਂ ਲਈ ਹੈਗੀ ਸਿਕਿਉਰਿਟੀ, ਬਾਕੀ ਮੈਂ ਕਿਸੇ ਹੋਰ ਦਾ ਕਹਿ ਨਹੀਂ ਸਕਦਾ, ਮੈਂ ਨਹੀਂ ਲਈ ਸਿਕਿਉਰਿਟੀ। ਜੇ ਮੈਂ ਲਈ ਹੈ ਤਾਂ ਮੈਨੂੰ ਤਾਂ ਕਹੋ ਕਿ ਭਾਈ ਤੂੰ ਸਿਕਿਉਰਿਟੀਆਂ ਲਈ ਭੱਜਿਆ ਫਿਰਦਾ। ਸਿਕਿਉਰਿਟੀ ਤਾਂ ਮੈਨੂੰ ਪਹਿਲੇ ਦਿਨ ਹੀ ਮਿਲ ਰਹੀ ਸੀਗੀ, ਪਹਿਲੇ ਦਿਨ ਹੀ, ਜਦੋਂ ਮਰਜ਼ੀ ਲੈ ਲਵਾਂ ਮੈਂ ਸਿਕਿਉਰਿਟੀ। ਪਰ ਮੈਂ ਜਦ ਪਹਿਲੇ ਦਿਨ ਹੀ ਕਹਿਤਾ ਸੀ, ਮੇਰੀ ਪੁਰਾਣੀਆਂ ਚੱਕ ਲਓ, ਉਦੋਂ ਹੀ ਕਹਿਤਾ ਸੀ ਕਿ ਭਾਈ ਨਾ ਤਾਂ ਅਸੀਂ ਲਈ ਆ, ਨਾ ਮੈਂ ਲੈਣੀ ਆ, ਜਿੱਦਣ ਮੈਂ ਲਊਂਗਾ ਮੈਨੂੰ ਉਦਣ ਟਾਰਗੇਟ ਕਰਿਓ, ਠੀਕ ਨਹੀਂ? ਸਾਡੀ ਗੇਮ ਹੀ ਹੈ ਨਹੀਂ ਸਿਕਿਉਰਟੀਆਂ ਵਾਲੀ, ਮੇਰੀ ਗੇਮ ਨਹੀਂ ਹੈਗੀ ਸਿਕਿਉਰਟੀਆਂ, ਬਾਕੀ ਦਾ ਮੈਂ ਕਿਸੇ ਦਾ, ਮੇਰੀ ਗੇਮ ਨਹੀਂ ਹੈਗੀ ਸਿਕਿਉਰਟੀਆਂ ਵਾਲੀ। ਦੂਜੀ ਗੱਲ ਫਿਰ ਭਾਈ ਮੇਰੇ ਤੋਂ ਜਾਂ ਫਿਰ ਆਪਣੇ ਰੋਮੀ ਤੋਂ ਜਾਂ ਬਾਬਾ ਠੀਕਰੀ ਵਾਲੇ ਹੋ ਗਏ ਆਪਣੇ, ਇਹ ਤਿੰਨ ਬੰਦਿਆਂ ਦੇ ਸਾਡੇ ਦਾ ਨਾਮ ਪਾ ਕੇ ਤੁਹਾਡੇ ਕਿਹੜੇ ਵਕੀਲ ਨੇ ਸਿਕਿਉਰਿਟੀ ਲਈ ਹੈ? ਫਿਰ ਇਹ ਵੀ ਦੱਸ ਦਿਓ, ਸਾਡੇ ਤੋਂ ਕੀ ਖਤਰਾ ਹੋ ਗਿਆ ਉਹਨਾਂ ਨੂੰ, ਇਹ ਵੀ ਦੱਸ ਦਿਓ। ਮੇਰਾ ਨਾਮ ਪਾਇਆ ਗਿਆ ਰਣਜੋਧ, ਦੂਜਾ ਨਾਮ ਰੋਮੀ, ਤੀਜਾ ਨਾਮ ਬਾਬਾ ਠੀਕਰੀ ਵਾਲਾ, ਠੀਕ ਨੇ? ਸਾਨੂੰ ਕਿਹੜੇ ਜਥੇਬੰਦੀ ਨਾਲ ਜੋੜ ਕੇ ਤੇ ਕਿਹੜੇ ਵਕੀਲ ਨੇ ਤੁਹਾਡੇ ਨੇ ਸਿਕਿਉਰਿਟੀ ਲਈ ਹੈ? ਪਹਿਲਾਂ ਤਾਂ ਉਹਨੂੰ ਕਹੋ ਕਿ ਭਾਈ ਵਾਪਸ ਕਰ ਸਿਕਿਉਰਿਟੀ, ਲੋਕਾਂ ਦੀਆਂ ਸਿਕਿਉਰਟੀਆਂ ਦਾ ਤੁਸੀਂ ਬੋਲਦੇ ਫਿਰਦੇ ਹੋ, ਠੀਕ ਨਹੀਂ? ਆਪਣੇ ਪਹਿਲਾਂ ਵਕੀਲਾਂ ਨੂੰ ਕਹੋ ਕਿ ਉਹਨਾਂ ਨੂੰ ਕੀ ਖਤਰਾ ਹੋ ਗਿਆ, ਉਹਨਾਂ ਨੂੰ ਕਾਹਦਾ ਖਤਰਾ? ਕਾਤਲਾਂ ਨੂੰ ਖਤਰਾ ਹੋ ਗਿਆ ਹੁਣ, ਕਾਤਲਾਂ ਨੂੰ ਖਤਰਾ ਹੋ ਗਿਆ, ਜਿਹੜੇ ਕਤਲ ਕਰਵਾ ਰਹੇ ਆ ਉਹਨਾਂ ਨੂੰ ਖਤਰਾ ਕਿੱਥੋਂ ਹੋ ਗਿਆ, ਮੈਨੂੰ ਇਹ ਦੱਸੋ। ਜਿਹੜੇ ਕਤਲ ਕਰਵਾਉਣ ਵਾਲੇ ਨੇ ਉਹਨਾਂ ਨੂੰ ਖਤਰਾ ਕਿੱਥੋਂ ਹੋ ਗਿਆ? ਉਹ ਤਾਂ ਅੱਗੇ ਵੀਹ ਬੰਦੇ ਲਿਸਟ ਬਣਾਈ ਫਿਰਦੇ ਨੇ, ਉਹਨਾਂ ਨੂੰ ਕਿਹੜੀ ਉਹਨਾਂ ਨੂੰ ਕਿਹੜਾ ਖਤਰਾ ਹੋ ਗਿਆ, ਪਹਿਲਾਂ ਇਹ ਤਾਂ ਦੱਸ ਦਿਓ, ਠੀਕ ਨਹੀਂ? ਫਿਰ ਮੈਨੂੰ ਇਹ ਦੱਸ ਦਿਓ ਭਾਈ, ਮੇਰਾ, ਰੋਮੀ ਦਾ ਤੇ ਬਾਬਾ ਠੀਕਰੀ ਵਾਲੇ ਦਾ ਨਾਮ ਦੇ ਕੇ ਤਿੰਨਾਂ ਦਾ ਸਾਨੂੰ ਕਿਹੜੀ ਜਥੇਬੰਦੀ ਨਾਲ ਜੋੜ ਕੇ ਤੁਹਾਡੇ ਕਿਹੜੇ ਵਕੀਲ ਨੇ ਸਿਕਿਉਰਿਟੀ ਲਈ, ਪਹਿਲਾਂ ਤਾਂ ਉਹ ਵਾਪਸ ਕਰਾਓ, ਉਹ ਸਪਸ਼ਟ ਕਰੋ ਪਹਿਲਾਂ ਸਾਰੇ ਵਿੱਚ, ਸਾਰੇ ਲੋਕਾਂ ਵਿੱਚ, ਠੀਕ ਨਹੀਂ? ਮੈਂ ਜਿੱਦਣ ਸਿਕਿਉਰਿਟੀ ਲਊਂਗਾ ਮੈਨੂੰ ਟਾਰਗੇਟ ਉਦਣ ਕਰਿਓ। ਤੇ ਜਿਹੜੀ ਹੈ ਮੈਂ ਬਘੇਲੇ ਨੂੰ ਵੀ ਕਹਿਣਾ ਕਿ ਤੁਸੀਂ ਲੋਕਾਂ ਨੂੰ ਗੁੰਮਰਾਹ ਨਾ ਕਰ ਬਘੇਲੇ, ਨਾ ਕਰ, ਤੁਹਾਡੇ ਪੱਲੇ ਕੁਛ ਨਹੀਂ ਰਿਹਾ, ਲੋਕਾਂ ਨੂੰ ਸਾਰਾ ਸੱਚ ਸਾਹਮਣੇ ਆ ਰਿਹਾ ਵਾ। ਜਿੱਦਾਂ ਦੀਆਂ ਰਿਕਾਰਡਿੰਗਾਂ ਬਾਹਰ ਆਈਆਂ ਨੇ ਜਾਂ ਜਿੱਦਾਂ ਦੀਆਂ ਪ੍ਰੈਸ ਕਾਨਫਰੰਸ, ਬਹੁਤ ਕੁਝ ਬਾਹਰ ਆਇਆ ਵਾ ਨਾ, ਤੁਹਾਡੇ ਪ੍ਰੈਸ ਕਾਨਫਰੰਸ ਨਹੀਂ ਕਰ ਰਹੇ ਕੋਈ ਬੰਦਾ, Amrit\pal ਦਾ ਪਰਿਵਾਰ ਕੋਈ ਪ੍ਰੈਸ ਦੇ ਵਿੱਚ ਗੱਲ ਨਹੀਂ ਕਰ ਰਿਹਾ ਉਹਨਾਂ ਚੀਜ਼ਾਂ ਦੀ। ਸਿਰਫ ਇੱਕ ਹੀ ਗੱਲ, ਏਆਈ ਫੇਕ, ਫੇਕ ਦਾ ਕੋਈ ਸਰਟੀਫਿਕੇਟ ਹੈਗਾ? ਏਆਈ ਦਾ ਕੋਈ ਸਰਟੀਫਿਕੇਟ ਹੈਗਾ? ਲਿਆਓ, ਕਿਹੜੀ ਜਾ ਲੈਬ ਤੋਂ ਟੈਸਟ ਕਰਾਇਆ ਤੁਸੀਂ ਕੋਈ ਚੀਜ਼, ਲਿਆਓ ਰੱਖੋ, ਕਰਾਓ ਨਾਰਕੋ ਟੈਸਟ ਆਪਣੇ ਬੰਦੇ ਦਾ, ਕਰਾਓ ਨਾ ਨਾਰਕੋ ਟੈਸਟ ਜੇ ਸੱਚੇ ਹੋ ਤਾਂ। ਅਸੀਂ ਆਪਣਾ ਕਰਾਉਣ ਨੂੰ ਤਿਆਰ ਆ, ਅਸੀਂ Akal Takhat Sahib ਆ ਕੇ ਵੀ ਗੱਲ ਕਰਨ ਨੂੰ ਤਿਆਰ ਹਾਂ। ਰੱਖੋ ਟਾਈਮ, ਰੱਖੋ ਟਾਈਮ, ਭੱਜਦੇ ਕਾਹਤੇ ਹੋ ਫਿਰ? ਤੁਸੀਂ ਤਾਂ ਹਰੇਕ ਚੀਜ਼ ਤੋਂ ਹੀ ਭੱਜੀ ਜਾਂਦੇ ਹੋ। ਨਾਰਕੋ ਟੈਸਟ ਅਸੀਂ ਨਹੀਂ ਕਰਾਉਣਾ ਹੈ, ਲੈਬ ਤੋਂ ਟੈਸਟ ਅਸੀਂ ਕੋਈ ਚੀਜ਼ ਨਹੀਂ ਕਰਾਉਣੀ। ਫਿਰ ਤੁਹਾਡੇ ਹਿਸਾਬ ਨਾਲ ਤਾਂ ਫਿਰ ਤੁਸੀਂ ਜੋ ਕਹਤਾ ਉਹ ਸੱਚ ਆ, ਅਸੀਂ ਜੋ ਕਹੀਏ ਉਹ ਝੂਠ ਆ। ਹੈਂ, ਮੈਨੂੰ ਇਹ ਦੱਸ, ਤੂੰ ਪੰਦਰਾਂ ਬੰਦੇ ਦੀ ਲਿਸਟ ਜਾਰੀ ਕਰਕੇ ਲੋਕਾਂ ਨੂੰ ਕਿਉਂ ਗੁੰਮਰਾਹ ਕਰ ਰਹੇ ਆ? ਉਹ ਲਿਸਟ ਦੇ ਵਿੱਚ ਲਿਖਣਾ ਉੱਪਰ ਕਿ ਭਾਈ ਇਹ ਉਹ ਲਿਸਟ ਆ ਜਿਹੜੀ Amrit\pal ਨੇ ਮਰਵਾਉਣ ਲਈ ਜਾਰੀ ਕੀਤੀ ਆ, ਮਾਰਨ ਲਈ, ਗੁਰਪ੍ਰੀਤ ਹਰੀਨੌ ਬਾਈ ਦੇ ਕਤਲ ਤੋਂ ਬਾਅਦ ਅਠਾਰਾਂ ਬੰਦਿਆਂ ਦੀ, ਉੱਨੀਵੇਂ ਬਾਈ ਦੇ ਸਾਡੇ ਗੋਲੀਆਂ ਵੱਜ ਗਈਆਂ, ਵੀਹਵਾਂ ਤੁਹਾਡੇ ਨਾਲ ਰਲੇ ਹੋਏ ਆ ਵਾ ਉਹ, ਠੀਕ ਨਹੀਂ? ਮੈਂ ਤਾਂ ਹੈਰਾਨ ਆ ਯਾਰ ਲੋਕਾਂ ਦੇ ਵਿੱਚ ਇਹ ਗੱਲਾਂ ਕਿਹੜੀਆਂ ਕਰਦੇ ਫਿਰਦੇ ਆ ਯਾਰ। ਕੋਈ ਚਿੱਠੀ ਦਾ ਰੱਖ ਕੋਈ ਸਾਡੀ, ਕੋਈ ਅਸੀਂ ਲਿਖੀ ਆ ਜਾਂ ਸਾਡੇ ਅਠਾਰਾਂ ਵਿੱਚੋਂ ਕਿਸੇ ਨੇ ਚਿੱਠੀ ਲਿਖੀ ਹੋਵੇ ਜਾਂ ਗੁਰਪ੍ਰੀਤ ਬਾਈ ਨੇ ਵੀ ਕੋਈ ਚਿੱਠੀ ਲਿਖੀ ਹੋਵੇ, ਲਿਆ ਦਿਖਾਓ। ਜਿਹਦਾ ਕਤਲ ਹੋਇਆ ਬਾਈ ਦਾ, ਸਾਡੇ ਦਾ ਭਰਾ ਦਾ, ਜੇ ਉਹਨੇ ਵੀ ਕੋਈ ਕੰਪਲੇਂਟ ਕੀਤੀ ਹੈ ਇਹਦੇ ਖਿਲਾਫ, ਐਨ ਐਸ ਏ ਨੂੰ ਲੈ ਕੇ ਕੋਈ ਚੀਜ਼ ਲਿਖੀ ਆ ਕਿਸੇ ਨੂੰ, ਲਿਆਓ ਦਿਖਾਓ ਬਾਈ। ਉਹਦਾ ਵੀ ਮੈਂ ਕਹਿੰਦਾ ਵਿੱਚ ਹੀ ਜ਼ਿਕਰ ਕਰਦਾ। ਜੇ ਗੁਰਪ੍ਰੀਤ ਬਾਈ ਨੇ ਵੀ ਕੋਈ ਚਿੱਠੀ ਲਿਖੀ ਹੈ ਨਾ ਕੋਈ ਹੋਮ ਡਿਪਾਰਟਮੈਂਟ ਨੂੰ ਜਾਂ Amrit\pal ਦੀ ਐਨ ਐਸ ਏ ਨੂੰ ਲੈ ਕੇ ਕੋਈ ਹੋਰ ਗੱਲਬਾਤ ਕੀਤੀ, ਕੋਈ ਕੇਸ ਪਵਾਇਆ, ਮੈਨੂੰ ਦਿਖਾ ਦਿਓ, ਲਿਆਓ ਕੋਈ ਕੋਈ ਚੀਜ਼ ਤਾਂ ਰੱਖੋ ਯਾਰ। ਹਰੇਕ ਚੀਜ਼ ਤੁਸੀਂ ਰੱਖ ਦਿੰਦੇ ਹੋ, ਕੌਮ ਦੇ ਵਿੱਚ ਗੁੰਮਰਾਹ ਕਰੀ ਜਾਂਦੇ ਹੋ ਕੌਮ ਨੂੰ। ਉਹ ਗੱਲ ਤਾਂ ਤੁਸੀਂ ਕਰਦੇ ਨਹੀਂ, ਕਲੀਅਰ ਕਲੀਅਰ ਕਰੋ ਨਾ ਤੁਸੀਂ। ਆ ਤੇਰੇ ਜਿਹੜੇ ਹੋਰ ਜਿਹੜੇ ਤੇਰੇ ਵਰਗੇ ਹੋਰ ਹੈਗੇ ਆ ਅੰਨੇ ਭਗਤ ਭੇਡਾਂ, ਉਹ ਕਹਿੰਦਾ ਸੀ ਨਾ ਦੀਪ ਬਾਈ, ਦੀਪ ਬਾਈ ਕਹਿੰਦਾ ਹੁੰਦਾ ਸੀ ਭੇਡਾਂ ਮੁੰਨੀਆਂ ਜਾ ਸਕਦੀਆਂ, ਸਮਝਾਈਆਂ ਨਹੀਂ ਜਾ ਸਕਦੀਆਂ। ਉਹ ਹਾਲ ਆ ਤੇਰਾ ਤੇ ਤੇਰੀ ਤੁਹਾਡੇ ਟੀਮ ਦਾ, ਜਿਹੜੀ ਆ ਜਿਹੜੀ ਤੇਰੀ ਸੋਸ਼ਲ ਮੀਡੀਆ ਦਾ ਟੀਮ ਆ। ਕਲੀਅਰ ਕਰ ਪੂਰੇ ਵੀਹ ਬੰਦੇ ਦੀ ਪਾ ਲਿਸਟ, ਉਹ ਪੰਦਰਾਂ ਬੰਦੇ ਦੀ ਕਿਉਂ ਪਾਉਣਾ ਪਿਆ ਜਾਣ ਕੇ ਟਾਰਗੇਟ ਕਰਨ ਨੂੰ? ਮੈਨੂੰ ਵੀ ਪਤਾ ਵਾ ਕਿਉਂ ਹੋ ਰਹੀ ਆ, ਕਿਉਂਕਿ ਪਹਿਲੀ ਜੂਨ ਆ ਰਹੀ ਆ ਹੁਣ, ਉਹ ਤੁਹਾਨੂੰ ਵੀ ਪਤਾ ਵਾ ਪਹਿਲੀ ਜੂਨ ਨੂੰ ਕੀ ਹੋਣਾ, ਠੀਕ ਨਹੀਂ? ਜੂਨ ਦਾ ਮਹੀਨਾ ਆ ਰਿਹਾ ਵਾ ਤਾਂ ਹੋ ਰਹੀ ਆ। ਕੋਈ ਨਹੀਂ, ਮੈਂ ਤੈਨੂੰ ਦੱਸਤੀ ਗੱਲ, ਇਹ ਜਿਹੜੀ ਵੀਹ ਬੰਦਿਆਂ ਦੀ ਲਿਸਟ ਕਦੋਂ ਜਾਰੀ ਹੋਈ ਆ ਤੇ ਕਿਹੜੇ ਬੰਦੇ ਨੂੰ ਪਹਿਲੇ ਦਿਨ ਤੋਂ ਹੀ ਪਤਾ ਸੀ ਇਹ ਲਿਸਟ, ਇਹ ਮੈਂ ਜਨਤਕ ਕਰੂੰਗਾ ਆਉਣ ਵਾਲੇ ਦਿਨਾਂ 'ਚ ਕਲੀਅਰ ਕਰਾਂਗੇ, ਕੋਈ ਗੱਲ ਨਹੀਂ। ਐ ਸਾਰੀ ਗੱਲ ਕਲੀਅਰ ਕਰੂੰਗਾ ਮੈਂ ਪ੍ਰੈਸ ਦੇ ਵਿੱਚ ਬਹਿ ਕੇ, ਵਿਦ ਪ੍ਰੂਫ ਗੱਲ ਕਰੂੰਗਾ ਮੈਂ, ਬਿਨਾਂ ਪ੍ਰੂਫ ਤੋਂ ਨਹੀਂ ਕਰੂੰਗਾ ਕਿ ਕਿਹੜੇ ਬੰਦੇ ਨੂੰ। ਸਾਨੂੰ ਤਾਂ ਬਾਅਦ ਚੋਂ ਲਿਸਟ ਪਤਾ ਲੱਗੀ, ਸਾਨੂੰ ਤਾਂ ਬਾਅਦ ਚੋਂ ਫੋਨ ਆਏ ਤਾਂ ਪਤਾ ਲੱਗੀ ਥਾਣਿਆਂ ਚੋਂ। ਕਿਹੜੇ ਬੰਦੇ ਨੂੰ ਪਹਿਲਾਂ ਹੀ ਪਤਾ ਸੀ ਇਹ ਲਿਸਟ ਬਾਰੇ? ਜਿੱਦਣ ਗੁਰਪ੍ਰੀਤ ਬਾਈ ਦੇ ਗੋਲੀਆਂ ਵੱਜੀਆਂ ਨੇ, ਉਸੇ ਦਿਨ ਰਾਤ ਨੂੰ ਮੇਰੇ ਨਾਲ ਜਿਹਦੇ ਬੰਦੇ ਦੀ ਗੱਲ ਹੋਈ ਆ, ਉਸ ਬੰਦੇ ਨੇ ਮੈਨੂੰ ਉਦੋਂ ਹੀ ਦੱਸਤਾ ਸੀ ਕਿ ਇੱਕ ਲਿਸਟ ਜਾਰੀ ਹੋਈ ਆ ਬਾਈ ਵੀਹ ਬੰਦੇ ਦੀ। ਉਹਨੂੰ ਕਿਵੇਂ ਪਤਾ ਲੱਗ ਗਿਆ ਫਿਰ ਇਸ ਲਿਸਟ ਦਾ? ਇਹ ਮੈਂ ਜਨਤਕ ਕਰਨੀ ਆ ਸਾਰੀ ਚੀਜ਼ਾਂ, ਫਿਕਰ ਨਾ ਕਰੋ, ਕਰਾਂਗੇ ਜ਼ਰੂਰ। ਬਾਕੀ ਰਹੀ ਗੱਲ ਇਹ ਕਿ ਜੇ ਪੂਰੀ ਚੀਜ਼ ਪਾਇਆ ਕਰੋ, ਅੱਧੀ ਚੀਜ਼ ਨਾ ਪਾਇਆ ਕਰੋ, ਠੀਕ ਹੈ ਨਾ? ਪੂਰੀ ਚੀਜ਼ ਪਾਇਆ ਕਰੋ। ਹੁਣ ਕਈ ਬੰਦੇ ਲਿਖ ਵੀ ਰਹੇ ਨੇ ਕਿ ਲਿਆਓ ਬਾਈ ਸਾਡੀ ਚਿੱਠੀ ਜਿਹੜੀ ਅਸੀਂ ਐਨ ਐਸ ਏ ਵਧਾਉਣ ਨੂੰ ਲਿਖੀ ਆ ਉਹਦੀ। ਉਹ ਤਾਂ ਉਹਦੀਆਂ ਕਰਤੂਤਾਂ ਨੇ ਜਿਹੜੀਆਂ, ਉਹ ਉਹ ਤਾਂ ਹੁਣ ਸਰਕਾਰ ਮਿਹਰਬਾਨ ਆ ਉੱਤੇ, ਤਾਂ ਐਨ ਐਸ ਏ ਤੀਜੇ ਸਾਲ ਦੀ ਵਧੀ ਆ। ਹੁਣ ਦੇਖੋ ਤੁਸੀਂ, ਮੈਂ ਇੱਕ ਗੱਲ ਦੀ ਸਮਝ ਨਹੀਂ ਲੱਗਦੀ, ਸਾਨੂੰ ਤਾਂ ਤੁਸੀਂ ਬੜਾ ਕਹਿ ਰਹੇ ਹੋ, ਅਸੀਂ ਤਾਂ ਕਦੇ ਮੈਂ ਮੇਰੀ ਮੈਂ ਹੋਰ ਕਿਸੇ ਦੀ ਤਾਂ ਕੋਈ ਗੱਲ ਕਰ ਨਹੀਂ ਸਕਦਾ, ਮੈਂ ਆਪਣੀ ਜ਼ਰੂਰ ਕਰ ਦਿੰਦਾ ਕਿ ਮੇਰੀ ਇੱਕ ਵੀ ਵੀਡੀਓ ਦਿਖਾ ਦਿਓ ਜਿੱਥੇ ਮੈਂ ਕਦੇ ਆਪਣੀ ਜਾਨ ਨੂੰ ਲੈ ਕੇ ਕਦੇ ਰੋਇਆ ਹੋਵਾਂ। ਮੈਨੂੰ ਇੱਕ ਵੀ ਚੀਜ਼ ਦਿਖਾ ਦਿਓ ਕਿ ਹਾਂ ਭਾਈ ਕਦੇ ਲਿਸਟ ਨੂੰ ਲੈ ਕੇ ਜਾਂ ਕਦੇ ਆਪਣੀ ਜਾਨ ਨੂੰ ਲੈ ਕੇ ਮੈਂ ਕਿਤੇ ਤਰਲਾ ਮਿੰਨਤਾਂ ਤੁਹਾਡੀ ਕੀਤੀ ਹੋਵੇ ਜਾਂ ਰੋਇਆ ਹੋਵਾਂ, ਜਾਂ ਕਿਤੇ ਵੀ ਕੋਈ ਕਿਹਾ ਹੋਵੇ ਕਿ ਮੈਨੂੰ ਕਿਉਂ ਮਾਰਨ ਨੂੰ ਫਿਰਦੇ, ਕਦੇ ਕਿਹਾ? ਹਾਂ, ਪਰ Amrit\pal ਦਾ ਪਰਿਵਾਰ ਜ਼ਰੂਰ ਕਹਿ ਰਿਹਾ ਵਾ। ਆ ਜਿਹੜੀ ਚਾਰ ਪੰਜ ਦਿਨ ਪਹਿਲਾਂ ਇੱਕ ਰੈਲੀ ਆਪਣੇ ਉਹ ਕੀਤਾ ਵਾ ਇਹਨਾਂ ਨੇ, ਆਪਣੇ ਆਹ ਅੰਮ੍ਰਿਤਸਰ ਵਿੱਚ ਉਹ ਕੀਤਾ ਸੀਗਾ ਆਪਣੇ ਪ੍ਰਦਰਸ਼ਨ ਜਿਹਾ ਐਨਐਸਏ ਨੂੰ ਲੈ ਕੇ Amrit\pal ਦੇ, ਉਹ ਕੀਤਾ ਸੀ ਨਾ ਇੱਕ ਐਨਐਸਏ ਨੂੰ ਲੈ ਕੇ, ਨਾਮ ਦਿੱਤਾ ਕੀ ਗਿਆ ਸੀ ਉਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਚਾਰ ਪੰਜ ਦਿਨ ਪਹਿਲਾਂ ਇੱਕ ਪ੍ਰਦਰਸ਼ਨ ਕੀਤਾ ਗਿਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਤੇ Amrit\pal ਦੀ ਐਨਐਸਏ ਨੂੰ ਲੈ ਕੇ, ਪਰ ਉਹ ਮੇਨ ਹੈਗਾ ਸੀਗਾ Amrit\pal ਦੀ ਐਨਐਸਏ ਨੂੰ ਲੈ ਕੇ, ਠੀਕ ਨਹੀਂ? ਉਹ ਮੇਨ ਹੈਗਾ ਸੀ Amrit\pal ਦੀ ਐਨਐਸਏ ਨੂੰ ਲੈ ਕੇ, ਕਿਉਂਕਿ ਉਹਦੇ ਵਿੱਚ ਬੰਦੀ ਸਿੰਘਾਂ ਦੀ ਤਾਂ ਕੋਈ ਗੱਲ ਹੀ ਨਹੀਂ ਹੋਈ ਹੈਗੀ, ਠੀਕ ਨਹੀਂ? ਉਹਦੇ ਵਿੱਚ ਕੀ ਆ ਹੁਣ, ਉਹਦੇ ਵਿੱਚ ਗੱਲ ਹੈਗੀ ਆ ਇਦਾਂ ਕਿ Amrit\pal ਦਾ ਪਰਿਵਾਰ ਕਹਿੰਦਾ ਜੀ ਇਹਨੂੰ ਜਾਨ ਤੋਂ ਖਤਰਾ ਵਾ ਜੇਲ੍ਹ 'ਚ। ਪਹਿਲਾਂ ਦੋ ਸਾਲ ਕੱਟੇ, ਹੁਣ ਤੀਜੀ ਸਾਲ ਲੱਗ ਗਈ, ਦੋ ਸਾਲ ਤਾਂ ਕੋਈ ਗੱਲ ਹੋਈ ਨਹੀਂ ਹੈ ਜੀ, ਹੁਣ ਤੀਜੇ ਸਾਲ ਜਦੋਂ ਵੱਧ ਗਈ, ਹੁਣ ਜਾਨ ਦਾ ਖਤਰਾ ਦੱਸਣ ਲੱਗੇ ਹੋਏ ਨੇ, ਠੀਕ ਨਹੀਂ? ਆ ਥੋੜੇ ਦਿਨ ਪਹਿਲਾਂ ਜਿਹੜੀ ਚਾਰ ਦਿਨ ਪੰਜ ਦਿਨ ਪਹਿਲਾਂ ਇੱਕ ਰੈਲੀ ਇਹਨਾਂ ਨੇ ਪ੍ਰਦਰਸ਼ਨ ਕੀਤਾ ਨਾ ਅੰਮ੍ਰਿਤਸਰ ਦੇ ਵਿੱਚ, ਉਹਦੇ ਵਿੱਚ ਚੈੱਕ ਕਰ ਲਓ, ਸਾਰੀਆਂ ਹੀ ਵੀਡੀਓ ਕੱਢ ਲਓ, ਉਹਦੇ ਵਿੱਚ ਇੱਕ ਹੀ ਗੱਲ ਕਹਿ ਰਿਹਾ Amrit\pal ਦਾ ਪਰਿਵਾਰ ਕਿ Amrit\pal ਨੂੰ ਜੇਲ੍ਹ ਦੇ ਵਿੱਚ ਜਾਨ ਦਾ ਖਤਰਾ ਵਾ ਜੀ, ਕੁਛ ਵੀ ਅਣਹੋਣੀ ਹੋ ਸਕਦੀ ਆ ਉਹਦੇ ਨਾਲ। ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਣ ਵਾਲਾ ਹੋਵੇ ਕਿ ਦੋ ਸਾਲ ਤਾਂ ਕੋਈ ਖਤਰਾ ਨਹੀਂ ਹੋਇਆ, ਠੀਕ ਨਹੀਂ? ਫਿਰ ਤੀਜੇ ਸਾਲ ਜਦੋਂ ਇਕੱਲਾ ਰਹੇਗਾ ਤਾਂ ਹੁਣ ਉਹਨੂੰ ਖਤਰਾ ਹੋ ਗਿਆ, ਜਿਹੜਾ ਤੁਸੀਂ ਡਰਾਮੇ ਕਰਨ ਲੱਗੇ ਹੋ ਜਾਣ ਬੁੱਝ ਕੇ। ਪਹਿਲੀ ਗੱਲ। ਦੂਜੀ ਗੱਲ ਇਹ ਦੱਸੋ, ਜਿਹੜੇ ਤੀਹ ਤੀਹ ਸਾਲ ਦੇ ਬੈਠੇ ਅੰਦਰ ਸਾਡੇ ਬੰਦੀ ਸਿੰਘ, ਜਿਨ੍ਹਾਂ ਨੇ ਸਾਡੇ ਕੌਮ ਲਈ ਕੁਛ ਕੀਤਾ ਵਾ, Amrit\pal ਨੇ ਤਾਂ ਕੁਛ ਕੀਤਾ ਹੀ ਹੈ ਨਹੀਂ, Amrit\pal ਨੇ ਤਾਂ ਕੁਛ ਕੀਤਾ ਹੀ ਹੈ ਨਹੀਂ ਕੌਮ ਲਈ, ਹਜੇ ਇੱਕ ਪਰਸੈਂਟ ਵੀ ਕੁਛ ਨਹੀਂ ਕੀਤਾ, ਉਹਨਾਂ ਨੇ ਹੰਡਰਡ ਪਰਸੈਂਟ ਕੰਮ ਕੀਤਾ ਵਾ ਸਾਡੀ ਕੌਮ ਲਈ। ਜਿਹੜੇ ਤੀਹ ਤੀਹ ਸਾਲ ਦੇ ਬੰਦੀ ਸਿੰਘ ਸਾਡੇ ਬੈਠੇ ਅੰਦਰ, ਉਹਨਾਂ ਨੇ ਤਾਂ ਅੱਜ ਤੱਕ ਨਹੀਂ ਕਿਹਾ ਸਾਨੂੰ ਜੇਲ੍ਹ 'ਚ ਖਤਰਾ ਵਾ, ਉਹ ਤੀਹ ਸਾਲ ਦੇ ਬੈਠੇ ਆ। ਮੈਨੂੰ ਦੱਸ ਦਿਓ ਜੇ ਤੀਹ ਸਾਲ ਦੇ ਵਿੱਚ ਉਹਨਾਂ ਦੀਆਂ ਤੀਹ ਵੀਡੀਓ ਵੀ ਆਈਆਂ ਹੋਣ ਤਾਂ, ਜਾਂ ਤੀਹ ਚਿੱਠੀਆਂ ਵੀ ਆਈਆਂ ਹੋਣ ਤਾਂ ਮੈਨੂੰ ਦੱਸ ਦਿਓ। ਉਹਨਾਂ ਨੇ ਤਾਂ ਕਦੇ ਨਹੀਂ ਕਿਹਾ ਸਾਨੂੰ ਜੇਲ੍ਹ 'ਚ ਬੈਠੇ ਸਾਨੂੰ ਖਤਰਾ ਵਾ, ਜਾਂ ਸਰਕਾਰ ਨੇ ਉਹਨਾਂ ਦੇ ਉੱਪਰ ਤਾਂ ਕੋਈ ਕਤਲ ਕਰਕੇ ਇਲਜ਼ਾਮ ਲਾਏ ਨਹੀਂ ਹੈਗੇ। ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਕਤਲ ਕਰਕੇ ਇਲਜ਼ਾਮ ਉੱਤੇ ਲਾ ਰਹੇ Amrit\pal ਤੇ, ਉਹਨਾਂ ਤੇ ਤਾਂ ਕੋਈ ਕਤਲ ਦਾ ਇਲਜ਼ਾਮ ਲਾਇਆ ਨਹੀਂ ਕਿਸੇ ਦੇ ਗੁਰਸਿੱਖ ਦਾ ਕਤਲ ਕਰਾ ਕੇ। ਮੈਨੂੰ ਦੱਸ ਦਿਓ, ਇਹਨੇ ਤਾਂ ਕੁਝ ਕੀਤਾ ਹੀ ਹੈ ਨਹੀਂ ਹਜੇ, ਇਹਨੇ ਤਾਂ ਕੀਤਾ ਹੀ ਕੱਖ ਨਹੀਂ ਹਜੇ, ਸਿਵਾ ਰੇੜੇ ਤੇ ਭੱਜਣ ਤੋਂ, ਮੈਦਾਨ ਛੱਡ ਕੇ ਭੱਜਣ ਤੋਂ, ਜਾਂ ਸਿਵਾ ਨਸ਼ਿਆਂ ਤੋਂ। ਮੈਨੂੰ ਦੱਸ ਦਿਓ ਭਰਾ, ਇਹਦੇ ਤੇ ਹੁਣ ਤੁਸੀਂ ਇਹ ਦੱਸੋ, ਕਰੋ ਨਾ ਗੱਲ ਕਲੀਅਰ, ਕਿਉਂ ਨਹੀਂ ਕਰਦੇ? ਕਹੋ Akal Takhat Sahib ਜਾ ਕੇ ਸਾਡੇ ਮੁੰਡੇ ਨੇ ਕਤਲ ਨਹੀਂ ਕਰਾਇਆ, ਕਹੋ ਜਾ ਕੇ ਕਿ ਸਾਡੇ ਮੁੰਡੇ ਨਸ਼ੇ ਨਹੀਂ ਕਰਦੇ, ਕਹੋ ਤਾਂ ਸਹੀ ਨਾ ਕੋਈ ਗੱਲ।
ਬਸ ਇਹ ਬਹਿ ਕੇ ਫੇਸਬੁੱਕ ਤੇ ਫੇਸਬੁੱਕ ਨੂੰ ਇਹ ਬਣਾਇਆ ਪਿਆ ਸਾਰਾ ਕੁਝ ਕਿ ਇੱਥੇ ਲਿਖ ਕੇ ਪਾ ਦਿਓ ਜੀ, ਲੋਕਾਂ ਨੂੰ ਗੁੰਮਰਾਹ ਕਰੀ ਚਲੋ। ਲੋਕ ਹੁਣ ਨਹੀਂ ਪਿੱਛੇ ਲੱਗਦੇ, ਫਿਕਰ ਨਾ ਕਰੋ। ਹਜੇ ਤਾਂ ਹੋਰ ਬਹੁਤ ਕੁਝ ਨਿਕਲਣਾ, ਫਿਕਰ ਨਾ ਕਰੋ। ਹਜੇ ਤਾਂ ਸ਼ੁਰੂ ਆ ਤਾਂ ਸਤਾਈ ਤੱਕ ਤਾਂ ਤੁਸੀਂ, ਮੈਂ ਕਹਿੰਦਾ ਤੁਹਾਨੂੰ ਸੀਐਮ ਛੱਡੋ, ਪੀਐਮ ਬਣਾਵਾਂਗੇ। ਪੀਐਮ ਬਣੂਗਾ ਇਹ, ਪੀਐਮ, ਸੀਐਮ ਛੱਡੋ, ਪੀਐਮ ਬਣੂਗਾ। ਏਆਈ ਨਾਲੇ ਬਣਾਵਾਂਗੇ, ਨਾਲੇ ਤੁਹਾਨੂੰ ਏਆਈ ਪਸੰਦ ਆ ਨਾ, ਏਆਈ ਨਾਲੇ ਬਣਾਵਾਂਗੇ ਇਹਨੂੰ ਪੀਐਮ, ਫਿਕਰ ਨਾ ਕਰੋ। ਠੀਕ ਨਹੀਂ? ਤੁਸੀਂ ਦੇਖੀ ਚੱਲੋ ਬਣਦਾ ਕੀ ਅੱਗੇ ਅੱਗੇ ਹੁਣ।